ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਸੰਗਤ ਜੀ, ਉਹ ਨਾ ਜਿਵੇਂ ਦੱਸਿਆ, ਇਹ ਉਹੀ ਫੌਜ ਆ ਜਿਨ੍ਹਾਂ ਨੇ ਸ਼ੰਭੂ ਰਗ- ਉੱਥੇ ਬਾਰਡਰ ਤੇ ਜਦੋਂ ਬੇਅਦਬੀ ਹੋਈ ਆ, ਦਿੱਲੀ ਟੰਗਿਆ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਦੂਸਰੇ ਨੰਬਰ ਤੇ ਮੈਂ ਇਹ ਕਹਿਣੀ ਚਾਹੁੰਦਾ ਵੀ ਇਹ ਲੋਕ ਆਵਾਜ਼ ਆ ਜਾਣ। ਹਰ ਨਿਹੰਗ ਸਿੰਘ ਹੈ ਜਿਹੜਾ ਬਾਣੇ ਦੇ ਵਿੱਚ, ਉਹ ਨਿਮਰਤਾ ਵਾਲਾ ਨਹੀਂ ਹੁੰਦਾ।
ਹਾਂਜੀ।
ਇਹ ਜਿਹੜਾ ਕਾਂਡ ਹੁਣ ਮੈਂ ਤਾਂ ਤੁਹਾਨੂੰ ਦੱਸਣ ਲੱਗਿਆ, ਜਿਹੜਾ SuhanaSahib Kand ਹੋਇਆ, ਉਹ ਅਰਦਾਸ ਤੋਂ ਹੋਇਆ, ਪਿੱਠ ਮਹਾਰਾਜ ਬਣੀ ਕੀਤੀ ਤੇ ਸਿੰਘਾਂ ਨੇ ਕਿਹਾ।
ਹਾਂਜੀ।
ਇੱਕ ਮੈਂ ਦੱਸਣਾ ਚਾਹੁੰਦਾ ਵਾਂ ਉਹ ਤੁਹਾਨੂੰ, ਟੋਪੀ ਵਾਲੇ ਬੰਦੇ ਨੂੰ ਮੈਂ ਇਹ ਕਰਦਾ, ਮੈਂ ਹਰ ਟੋਪੀ ਵਾਲੇ ਨੂੰ ਨਹੀਂ ਕਹਿੰਦਾ, ਜਿਹੜਾ ਨਿਹੰਗ ਸਿੰਘਾਂ ਦੇ ਗਲ ਪਿਆ, ਉਹ ਪਹਿਲਾਂ ਆਪਦੀ ਗੁਲਾਮੀ ਚੋਂ ਤਾਂ ਨਿਕਲ ਜਾ। ਟੋਪੀ ਗੁਲਾਮੀ ਦਾ ਪ੍ਰਤੀਕ ਆ। ਤੂੰ ਗੁਲਾਮੀ ਦਾ ਪ੍ਰਤੀਕ ਹੋ ਕੇ ਤੂੰ ਇੱਕ ਮੰਨ ਲਾ ਮਹਾਂਕਾਲ ਦੇ ਗਲ ਪਿਆ ਨਾ, ਜਿੱਦਣ ਮਿੱਤਰਾ ਮਿਲ ਗਿਆ, ਜੇ ਤੈਨੂੰ ਲੀਰਾਂ ਦੀ ਖੱਦੋ ਵਾਂਗੂ ਨਾ ਖਿਲਾਰਿਆ ਨਾ, ਤੇ ਤੂੰ ਸਾਨੂੰ ਵੀ ਫੌਜ ਨਾ ਆਖੀ ਅਰਬਾਂ ਖਰਬਾਂ ਵਾਲੇ।
ਵੱਢਾਂਗੇ ਅਸੀਂ।
ਇਹ ਉਹ ਅਰਬਾਂ ਖਰਬਾਂ ਆ,
ਆ ਗਏ ਮੋਹਾਲੀ ਅਸੀਂ ਬਸ, ਆ ਗਏ ਮੋਹਾਲੀ।
ਇਹ ਉਹ ਅਰਬਾਂ ਖਰਬਾਂ ਆ। ਇਹਦੀ ਸੱਪ ਦੀ ਖੁੱਡ ਆ, ਇੱਥੇ ਸੱਪ ਹੀ ਵੜ ਸਕਦਾ, ਸੱਪ ਹੀ ਨਿਕਲ ਸਕਦਾ। ਚੂਹੇ ਚਕੁੰਦਰਾਂ ਦਾ ਕੋਈ ਕੰਮ ਨਹੀਂ। ਜਿਹੜਾ ਸਾਰਿਆਂ ਤੋਂ ਪਹਿਲਾਂ ਲਾਲ ਕਿਲੇ ਤੇ ਝੰਡਾ ਚੜਾਇਆ ਤੇ ਫੌਜ ਮੂਹਰੇ ਗਈ। ਐਸੀ ਚੇਤਾਵਨੀ ਨਹੀਂ ਤੁਹਾਨੂੰ ਇਹ, ਤੁਹਾਨੂੰ ਇਹ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਮੰਨ ਜਾਂਗੇ ਜਿਵੇਂ ਸਾਡੇ ਸਿੰਘਾਂ ਦੇ ਗਲ ਪਏ ਆ, ਖੱਦੋ ਵਾਂਗੂ ਪਾੜਾਂਗੇ ਤੁਹਾਨੂੰ ਲੀਰੋ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ।
ਤੁਹਾਨੂੰ ਮਹਾਕਾਲ ਦਾ ਇਹ ਨਹੀਂ ਪਤਾ ਵੀ ਰੁਤਬਾ ਕੀ ਹੁੰਦਾ।
ਬਾਕੀ ਜਿਹੜੇ ਆ ਤੁਰਕ ਦੇ ਬੀ, ਮੇਥੋਂ ਹੁਣ ਕਹਿਣਾ ਤੁਰਕ ਦੇ ਬੀ ਆ ਉਹ ਜਿਹੜੇ ਨਿਹੰਗ ਸਿੰਘਾਂ ਦੇ ਗਲ ਪਏ ਆ। ਮੈਂ ਕਹਿਣਾ ਚਾਹੁੰਦਾ, ਕਿਹਦੇ ਕਮੈਂਟ ਆਏ ਆ ਵੀ ਵਧੀਆ ਹੋਇਆ ਮਾਂਜੇ, ਦੱਸਾਂਗੇ ਜਿੱਦਾਂ ਹੱਥ ਅੜੇ ਕਿਤੇ ਤਾਂ।
ਮਹਾਕਾਲ ਦਾ ਉਹਦਾ ਧੌਣ ਲਾਵਾਂਗੇ ਸਿੱਧੀ। ਜਿਹੜੀ ਬੇਅਦਬੀ ਕੀਤੀ ਮਹਾਕਾਲ ਦੀ, ਜਿਹਨੇ ਮਹਾਕਾਲ ਦੀ ਬੇਅਦਬੀ ਕੀਤੀ ਹੈ ਨਾ, ਜਿਹਨੇ ਫਰਲੇ ਤੋਂ ਫੜ ਕੇ ਧੋਇਆ ਉਹਨੂੰ ਵਾ ਕੇਸਾਂ ਤੋਂ ਫੜ ਕੇ, ਅਸੀਂ ਉਹਨੂੰ ਆ ਗਏ ਬਸ ਮੋਹਾਲੀ। ਅਸੀਂ ਜਿਹੜਾ ਸਾਨੂੰ ਟੱਕਰ ਗਿਆ, ਸਾਨੂੰ ਵੀ ਜਿਹੜਾ ਨਿਹੰਗ ਸਿੰਘ ਗਲ ਪਿਆ ਵੀ ਆਹ ਬੰਦਾ ਉੱਥੇ ਮੌਕੇ ਤੇ ਮੌਜੂਦ ਸੀ, ਅਸੀਂ ਉਹਨੂੰ ਛਾਂਗਾਂਗੇ ਸਿੱਧੀ ਧੌਣ ਲਾਵਾਂ ਖੜਾ ਕੇ ਲਾਵਾਂਗੇ। ਨਾਲੇ ਪਤਾ ਵੀ ਅਸੀਂ ਵੀਡੀਓ ਪਾਈ ਹੈ ਤੇ ਥੋੜੇ ਕੁ ਦਿਨ ਹੋ ਗਏ ਬਜ਼ੁਰਗ ਕੁੱਟਿਆ ਸੀ, ਉਹਦੇ ਖਿਲਾਫ ਹੀ ਬਾੜੇ ਬਾੜੇ ਕੋ ਬੋਲੀ ਜਾਂਦੇ ਸਾਡੇ ਖਿਲਾਫ, ਠੀਕ ਆ। ਜਿਹੜਾ ਸਾਨੂੰ ਕੋਈ ਅੰਮ੍ਰਿਤ ਅੰਮ੍ਰਿਤ ਛਕ ਕੇ ਕੋਈ ਝੱਲ ਗਿਆ, ਬੀੜੀ ਪੱਤੇ ਵਾਲਾ ਕੁਛ ਵੀ ਜਾਂ ਕਿਸੇ ਨਸ਼ਾ ਕਰਦਾ ਜਾਂ ਝੱਲ ਗਿਆ, ਅਸੀਂ ਵਿਛਾਵਾਂਗੇ ਸਿੱਧੀ ਗੱਲ। ਅਰਬਾਂ ਖਰਬਾਂ ਤਰਨਾ ਦਲ ਵਾਲੇ ਆ ਬਾਬਾ ਜੀ ਅਸੀਂ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਕੋਈ ਇਹ ਕੋਈ ਲੰਡੀ ਬੁੱਚੀ ਥੋੜਾ ਕੋਈ ਉੱਠ ਕੇ ਵੀ ਇਹ ਕਰ ਦੋ ਕਿ ਤੇ ਇਹਦੇ ਬੋਲਣ ਵਾਲੇ ਆ ਬਾਬਾ ਜੀ। ਇਹ ਸਿੱਧੀ ਗੱਲ ਕਰਨ, ਸਿੱਧੀ ਨਿਹੰਗ ਸਿੰਘਾਂ ਨਾਲ ਆ ਕੇ।
ਅੱਛਾ ਮਹਾਰਾਜ ਜੀ, ਇੱਕ ਗੱਲ ਹੋਰ ਪੁੱਛਣਾ ਚਾਹੂੰਗਾ, ਤੁਹਾਡਾ ਮੇਨ ਟਿਕਾਣਾ ਕਿ ਪੂਰੇ ਇੰਡੀਆ 'ਚ ਹੀ ਘੁੰਮਦੇ ਰਹਿੰਦੇ ਹੋ ਤੁਸੀਂ?
ਉਹ ਅੱਡ ਨੂੰ ਉਹਦੇ ਵਿੱਚ ਨਾ ਉਹਦੇ ਨਹੀਂ ਨਹੀਂ, ਅਸੀਂ ਤਾਂ ਵੇਖੋ ਜੀ, ਅਸੀਂ ਇਹ ਨਿਰੀਜਨਲ ਫੌਜ ਆ।
ਅੱਛਾ ਜੀ।
ਅੱਜ ਇੱਥੇ, ਕੱਲ ਨੂੰ ਕਿਤੇ, ਨਿੱਤ ਨਵਾਂ ਚੱਲਾ ਸਾਡਾ।
ਅੱਛਾ ਜੀ।
ਅਸੀਂ ਤਾਂ ਮਹਾਰਾਜ ਦੇ ਘੋੜੇ ਆ ਸਾਡੇ ਕੋਲ ਗੁਰੂ ਦੇ ਰੱਖੇ।
ਅੱਛਾ, ਘੋੜੇ ਨੇ ਜੀ।
ਹਾਂਜੀ, ਅਸੀਂ ਚੱਕਰਵਰਤੀ ਫੌਜ ਆ ਜੀ। ਹਾਂ, ਪੂਰਾ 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 ਜੀ, ਜਿੱਥੋਂ ਤੱਕ
ਅੱਛਾ, ਮਤਲਬ ਪੂਰੇ ਹਿੰਦੁਸਤਾਨ 'ਚ ਘੁੰਮਦੇ ਹੋ, ਜਿੱਥੇ ਤੁਹਾਡੀ ਜ਼ਰੂਰਤ ਹੁੰਦੀ ਉੱਥੇ ਪਹੁੰਚ ਜਾਂਦੇ ਹੋ।
ਲੈ ਮਹਾਰਾਜ ਸਾਡਾ ਰਾਤ ਨੂੰ ਆਕਾਸ਼ 'ਚ ਹੁੰਨੇ ਆ, ਦਿਨੇ ਵੀ ਹੁੰਨੇ ਆ, ਕਈ ਵਾਰੀ ਬਰਫ਼ ਪਈ ਜਾਂਦੀ ਹੁੰਦੀ ਆ।
ਕਿਸੇ ਨਾਲ ਵੈਰ ਵਿਰੋਧ ਨਹੀਂ ਸਾਡਾ। ਜਦੋਂ ਲੋਕੀ ਸੁੱਤੇ
ਠੀਕ ਹੈ ਜੀ।
ਹਾਂ,
ਹੁੰਦੇ ਨੇ, ਸਾਡਾ ਬਾਰਾਂ ਇੱਕ ਵਜੇ ਨਿਤਨੇਮ ਹੁੰਦਾ।
ਨਿਤਨੇਮ ਕਰਕੇ ਆਪਦਾ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਜੀ।
ਜਦੋਂ ਤਾਂ ਲੋਕ ਉਦੋਂ ਤਾਂ ਇਹ ਗੱਲ ਕਹਿੰਦਾ ਨਿਹੰਗ ਸੁੱਤਾ ਪਿਆ, ਉਹਨੂੰ ਕੀ ਪਤਾ ਵੀ ਇਹ ਕੀ ਕਰ ਗਿਆ ਰਾਤ ਨੂੰ। ਇਹਦੀ ਨਾ ਜਾਗਦੇ ਨਾ ਸੁੱਤੇ, ਇਹ ਤਾਂ ਚੱਲ ਸੋ ਚੱਲ ਕਰ ਰਹੀ ਹੈ ਫੌਜ।
ਹਾਂਜੀ।
ਧੰਨਵਾਦ ਹੈ ਉਹ ਪਾਤਸ਼ਾਹ ਦਾ। ਤੇ ਜਿਹੜੇ ਘੋੜਿਆਂ ਦੇ ਮੰਨ ਲਓ ਵੀ ਹੁਣ ਨਾ ਪਿੱਛੇ ਜੇ ਮਛਰੀ ਪੈ ਕੇ ਬਹੁਤ ਜ਼ਿਆਦਾ ਬਿਮਾਰੀ ਤੁਹਾਨੂੰ ਪਤਾ ਘੋੜਿਆਂ ਨੂੰ ਪਈ ਸੀ, ਸਾਡੇ ਵੀ ਘੋੜੇ ਸ਼ਹੀਦ ਹੋ ਗਏ ਕੁਛ ਵਿੱਚੋਂ।
ਹਾਂਜੀ। ਠੀਕ ਹੈ ਮਹਾਰਾਜ।
ਇੱਕ ਮੰਨ ਲਓ ਚੰਡੀਗੜ੍ਹ ਘੋੜਾ ਸ਼ਹੀਦ ਹੋ ਗਿਆ, ਇੱਕ ਬਿਰਕ ਆਪਣਾ ਪ੍ਰਿਤਪਾਲ ਕੋਲੇ ਸੀ ਜਿਹੜਾ ਸਾਡਾ ਵਕੀਲ ਘੋੜਾ, ਬਹੁਤ ਨਾਮੀ ਘੋੜਾ, ਉਹ ਸ਼ਹੀਦ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਘੋੜਿਆਂ ਨੂੰ ਵੀ ਤੁਹਾਡੇ ਹੁਣ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜਿਹਨੇ ਸੇਵਾ ਭੇਜਣੀ ਹੈ ਛੋਲਿਆਂ ਦੀ ਜਾਂ ਜੌਆਂ ਦੀ, ਉਹ ਸੇਵਾ ਭੇਜ ਸਕਦਾ।
ਹਾਂਜੀ। ਹਾਂਜੀ।
ਸਾਡਾ ਨੰਬਰ ਹੈਗਾ ਬਾਹਠ ਤਿੰਨ ਸੌ ਛਿਆਨਵੇਂ ਪੰਜਾਹ ਦੋ ਸੌ ਸੱਤ। ਸਿੱਧੇ ਛੋਲੇ ਦੇ ਕੇ ਜਾਂ ਜੌਂ ਦੇ ਕੇ ਦਲ ਚ ਪਹੁੰਚਾ ਦੇ ਰਲਾ ਕੇ ਉਹਨਾਂ ਨੂੰ। ਬਾਕੀ ਮਾਇਆ ਦੇ ਗੱਫੇ ਦੀ ਸਾਨੂੰ ਲੋੜ ਨਹੀਂ ਹੈਗੀ, ਇੰਨੀ ਕੀ ਮਿਹਰਬਾਨੀ ਆ। ਤੇ ਇਹ ਵੀ ਕਹਿਣਾ ਚਾਹੁੰਦਾ ਵੀ ਹਰ ਰੋਜ਼ ਇਹ ਨਾ ਦੇਖੋ ਵੀ ਅੱਜ ਆ ਕੇ ਚਲੇ ਗਏ ਜਾਂ ਕੋਈ ਕਿਵੇਂ ਆ।
ਜੀ।
ਜਿੱਦਣ ਅਸੀਂ ਆ ਗਏ, ਸਾਡੇ ਹੱਥੇ ਕਿਸੇ ਧੀ ਭੈਣ ਨੂੰ ਤੱਕਣ ਵਾਲਾ ਮਿਲ ਗਿਆ ਤੇ ਫਿਰ ਉਦੋਂ ਬਾਅਦ ਚ ਉਹਨੂੰ ਹੀ ਦੱਸਾਂਗੇ ਵੀ ਹਾਂ ਨਿਹੰਗ ਸਿੰਘ ਫੌਜ ਦਾ ਕਿਵੇਂ ਕਟਾਪਾ ਹੁੰਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਦੋਸਤੋ।
ਅਰੇ ਵੀ ਜਾਵੇ ਨਿਹਾਲ ਹੋ ਜਾਵੇ, ਕਾਲ ਪੁਰਖ ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ।
ਬਸ।
ਅਰੇ ਵੀ ਆਵੇ ਨਿਹਾਲ ਹੋ ਜਾਵੇ, ਬਾਬਾ ਬਹਾਦਰ ਸਿੰਘ ਦੀਆਂ ਫੌਜਾਂ ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ।
ਪੰਜ ਪੂਰੇ ਕਰ ਦੋ, ਪੰਜ।
ਅਰੇ ਵੀ ਆਵੇ ਨਿਹਾਲ ਹੋ
ਨਿਹਾਲ ਹੋ ਜਾਵੇ, ਜਿੰਦਾ ਸ਼ਹੀਦਾਂ ਕਿਤਾਬ ਮਿਲਣ ਵਾਲਾ ਬਾਪੂ ਚੜ੍ਹਤ ਸਿੰਘ ਨੂੰ ਭਾਵੇ।
ਅਰੇ ਵੀ ਆਵੇ ਨਿਹਾਲ ਹੋ ਜਾਵੇ, ਅਰਬਾਂ ਖਰਬਾਂ ਵਾਲੀਆਂ ਫੌਜਾਂ ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ। ਵਾਹਿਗੁਰੂ ਜੀ
ਕਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਰਾਜਾ ਰਾਜ ਸਿੰਘ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹੋਰ ਵੱਡੀ ਗੱਲ ਦਾ ਹੋਰ ਵੱਡੀ ਗੱਲ,
ਨਿਸ਼ਾਨਾ ਤਖਤਾ ਨਗਾਰਿਆ ਬੁੰਗਿਆ ਸੰਤਾ ਮਹੰਤਾ ਮਹਾਕਾਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਭ ਤੋਂ ਵੱਡੀ ਗੱਲ ਆ ਸਾਡੀ ਬੀਬੀ ਮਨਪ੍ਰੀਤ ਕੌਰ ਜੀ, ਬਾਬਾ ਸ਼ੇਰ ਸਿੰਘ ਜੀ, ਜਿਹੜੀਆਂ ਧੀਆਂ ਵੀਹ ਵੀਹ ਸਾਲ ਤੋਂ ਬੈਠੀਆਂ ਉਹ ਵਸਾਤੀਆਂ। ਬਾਕੀ ਬੜੇ ਕਾਰਜ ਆ ਭਾਈ, ਆਇਆ ਕਰੋ, ਤੁਹਾਡੇ ਨੰਬਰ ਚੱਲਦੇ ਆ ਸਾਰੇ ਫੋਨਾਂ ਦੇ ਉੱਤੇ ਜਿੰਨੇ ਵੀ ਹੈਗੇ ਆ। ਉੱਥੇ ਧੀਆਂ ਭੈਣਾਂ ਆਉਂਦੀਆਂ ਰੋਜ਼, ਨਿੱਤ ਇਨਸਾਫ ਹੁੰਦੇ ਆ। ਦਾਦਾ ਵੀ ਦੁਖੀ ਆ ਪਰਿਵਾਰ ਮੰਨ ਲਓ ਅੱਜ ਕੱਲ ਹਨਾ, ਉਹ ਆਈ ਜਾਂਦੇ ਆ, ਸੇਵਾ ਨਿਭਾਈ ਜਾਂਦੇ ਆ, ਉਹਨਾਂ ਦੀ ਬਹੁਤ ਵੱਡੀ ਸੇਵਾ ਆ।
ਹਾਂਜੀ। ਜੀ।
ਬਾਬਾ ਰਾਜਾ ਰਾਜ ਸਿੰਘ ਜੀ ਤੁਹਾਨੂੰ ਪਤਾ ਮੋਰਚੇ 'ਚ ਨੇ, ਬੰਦੀ ਸਿੰਘਾਂ ਦੇ ਪਹਿਲਾਂ ਕਿਸਾਨਾਂ ਦੇ ਮੋਰਚੇ 'ਚ ਰਹੇ ਆ ਉੱਥੇ ਸਾਰੇ ਬੰਨਿਓ।
ਹਾਂਜੀ।
ਬਾਪੂ ਚੜ੍ਹਤ ਸਿੰਘ ਜੀ ਦਲ ਦੇ ਵਿੱਚ ਹੁੰਦੇ ਆ, ਭਾਈ ਸਰਬਲੋਹ ਸਿੰਘ ਵੀ ਇਹ ਕਾਰਜਾਂ ਤੇ ਲੱਗੇ ਆ। ਸਾਰਾ ਪਰਿਵਾਰ ਦਲ ਚੜ੍ਹਦੀ ਕਲਾ ਰੱਖੇ। ਅਰਬਾਂ ਖਰਬਾਂ ਵਾਲੇ ਪਰਿਵਾਰ ਦੀ ਵੀ ਇਹ ਪਰਿਵਾਰ ਹੀ ਆ, ਜੋ ਸਾਡੇ ਨਾਲ ਮਿਲ ਜੁਲ ਕੇ ਰਹਿੰਦਾ ਉਹ ਵੀ ਸਾਡਾ ਪਰਿਵਾਰ ਆ। ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਦੋਸਤੋ, ਇਹ ਸੀ ਗੁਰੂ ਦੀ ਲਾਡਲੀ ਫੌਜ ਜੋ ਕਿ ਰਤੀਆ ਬੱਸ ਸਟੈਂਡ ਤੇ ਪਹੁੰਚੀ ਸੀ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ ਆਵਾਰਾਗਰਦੀ ਕਰਦਾ ਇੱਥੇ ਕੋਈ ਫਸ ਗਿਆ ਤਾਂ ਅਸੀਂ ਉਹਨਾਂ ਦੀ ਸਰਵਿਸ ਕਰਨੀ ਹੈ। ਤੁਸੀਂ ਦੇਖ ਰਹੇ ਹੋ TAMASPURA NEWS eleven ਔਰ ਫੇਸਬੁੱਕ ਪੇਜ ਲੋਕਰਾਜ ਲੱਕੀ ਦੇ ਨਾਂ ਤੇ ਹੈ, ਪਲੀਜ਼ ਉਹਨੂੰ ਵੀ ਫੋਲੋ ਕਰ ਲਿਓ। ਧੰਨਵਾਦ।